ਦਿਖਾਵਾਂਗੇ ਜਿਹਦਾ ਰੇਟ ਹੈ 450। ਪਿਓਰ ਕੋਟਨ ਦਾ ਸੂਟ ਹੋਊਗਾ। ਇੱਕ ਧਾਗਾ ਵਿੱਚ ਮਿਕਸ ਨਹੀਂ ਹੋਇਆ, ਇੱਕ ਧਾਗਾ ਮਿਕਸ ਹੈ। 50,000 ਰੁਪਏ ਨਾਮ ਹੈ ਜੀ, 50,000 ਰੁਪਏ ਨਾਮ ਹੈ। ਕੋਈ ਕਹੇ ਇੱਕ ਧਾਗਾ ਮਿਕਸ ਆ, ਸਾਰੇ ਕੋਟਨ ਦੇ ਸੂਟ ਹੈ ਜੀ। ਏ ਕਲਾਸ ਕੱਪੜਾ ਹੈ, ਆਲ ਓਵਰ ਸੂਟ ਹੈ, 5 ਮੀਟਰ ਸੂਟ ਹੈ, ਜਿਹਦਾ ਰੇਟ ਹੈ 450 ਰੁਪਏ ਜੀ। 450 ਰੁਪਏ ਦਾ ਸੂਟ ਹੈ ਵੀਰ ਜੀ। ਬਹੁਤ ਹੀ ਸੋਹਣੇ ਸੋਹਣੇ ਪ੍ਰਿੰਟ ਆਪਣੇ ਕੋਲ ਆ ਚੁੱਕੇ ਨੇ। ਬਿਲਕੁਲ ਠੰਡਾ ਕੱਪੜਾ ਹੈ, ਆਰਾਮਦਾਰ ਕੱਪੜਾ ਹੈ, ਗਰਮੀਆਂ ਦਾ ਕੱਪੜਾ ਹੈ, ਏ ਕਲਾਸ ਕੁਆਲਿਟੀ ਹੈ ਜੀ, ਜਿਹਦਾ ਰੇਟ ਹੈ 450। 450 ਰੁਪਏ ਦੇ ਬਹੁਤ ਸੋਹਣੇ ਸੋਹਣੇ ਸੂਟ ਆ ਗਏ ਨੇ ਆਪਣੇ ਕੋਲੋਂ। 50% ਡਿਸਕਾਊਂਟ ਵਾਲੇ ਆ ਚੁੱਕੇ ਨੇ। ਬਹੁਤ ਹੀ ਪਿਆਰੇ ਪ੍ਰਿੰਟ ਹੈ ਵੀਰ ਜੀ ਇਹ 'ਚ ਤੇ ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ ਹੈ, ਜਿਹਦਾ ਰੇਟ ਹੈ 450। 100% ਕੋਟਨ ਹੋਊਗੀ। ਡਿਜ਼ਾਈਨ ਬਹੁਤ ਪਿਆਰੇ ਪਿਆਰੇ ਹੋਣਗੇ ਜੀ। 50% ਆਫ ਵਾਲਾ ਮਾਲ ਦਿਖਾ ਰਿਹਾ ਤੁਹਾਨੂੰ ਮੈਂ, ਜਿਹੜਾ 50 ਆਫ ਤੇ ਲੱਗਿਆ ਆਪਣੇ ਕੋਲੋਂ। ਤੇ ਆਪਾਂ ਸਟਾਕ ਦੀ ਗੱਲ ਕਰੀਏ, ਸਟਾਕ ਦੀ ਕੋਈ ਕਮੀ ਨਹੀਂ ਆਪਣੇ ਕੋਲ, ਵੈਰਾਈਟੀ ਦੀ ਕੋਈ ਕਮੀ ਨਹੀਂ, ਪ੍ਰਿੰਟਾਂ ਦੀ ਕੋਈ ਕਮੀ ਨਹੀਂ, ਕੱਪੜੇ ਦੀ ਕੋਈ ਕਮੀ ਨਹੀਂ। ਸਟਾਕ ਆਪਣੇ ਕੋਲ ਆਹ ਦੇਖੋ, ਆਹ ਸਾਰਾ ਖਾਨਾ ਭਰਿਆ ਪਿਆ। 450 ਰੇਂਜ 'ਚ ਹੈ, ਏ ਕਲਾਸ ਕੱਪੜਾ, 5 ਮੀਟਰ ਸੂਟ ਹੈ, ਆਲ ਓਵਰ ਸੂਟ ਹੈ, ਕੈਮਰਿਕ ਕੋਟਨ ਹੈ, ਇੱਕ ਧਾਗਾ ਮਿਕਸ ਹੈ, 50,000 ਰੁਪਏ ਨਾਮ ਹੈ ਜੀ। 50,000 ਰੁਪਏ ਨਾਮ ਗੱਲ ਕਰ ਰਿਹਾ, ਪਿਓਰ ਕੋਟਨ ਦਾ ਸੂਟ ਦਊਂਗਾ। ਵੀਡੀਓ ਨੂੰ ਕਰਨਾ ਵੀਰੇ ਸ਼ੇਅਰ, ਲਾਈਕ, ਕਮੈਂਟ ਹੈ। ਕੋਟਨ ਦੇ ਸੂਟ ਆਲ ਓਵਰ ਤੇ ਮੈਚਿੰਗ। ਜੇ ਆਪਾਂ ਆਲ ਓਵਰ ਦੀ ਗੱਲ ਕਰੀਏ, ਪੂਰਾ ਕੰਪਲੀਟ ਸੂਟ ਆਲ ਓਵਰ 300 ਰੁਪਏ ਦਾ ਹੈ, ਮੈਚਿੰਗ 350 ਦਾ ਹੈ। ਆਲ ਓਵਰ ਭਾਜੀ 300 ਦਾ ਹੈ, ਮੈਚਿੰਗ 350 ਦਾ ਹੈ। ਕੱਪੜਾ ਕੋਟਨ ਹੀ ਹੋਵੇਗਾ?
ਪਿਓਰ ਕਾਟਨ ਜੀ।
ਕੋਈ ਧਾਗਾ ਮਿਕਸ ਵਾਲਾ ਕੰਮ ਨਹੀਂ ਹੋਵੇਗਾ?
ਗਾਰੰਟੀ ਹੈ ਜੀ, ਨਾਮ ਰੱਖਿਆ ਹੋਇਆ ਆਪਾਂ ਇਸ ਕੱਪੜੇ ਤੇ।
ਇਸ ਕੱਪੜੇ ਤੇ। ਇਹ ਕੈਮਰਿਕ ਹੈ?
Pure cotton cambric.
ਸਰਪਲਕਸ ਵਾਲੀ।
ਸਰਪਲਕਸ।
ਵੱਡੇ ਪਣੇ ਦੀ ਭਾਜੀ।
ਵੱਡੇ ਪਣੇ ਦੀ, 1.5 ਗਜ ਪਣੇ ਦੀ।
1.5 ਗਜ ਪਣੇ ਦੀ, 3.5 ਮੀਟਰ ਜਿੰਨਾ ਕੱਪੜਾ ਹੈ, ਆਲ ਓਵਰ 300 ਰੁਪਏ ਦਾ, ਮੈਚਿੰਗ
ਮੈਚਿੰਗ 350 ਦਾ। ਡਿਜ਼ਾਈਨ ਚੈੱਕ ਕਰਾ ਦਿਓ ਜੀ।
ਹਾਂ ਭਾਜੀ।
ਆ ਲਓ, ਡਿਜ਼ਾਈਨ ਦੇਖੋ ਕਿੱਡੇ ਸੋਹਣੇ ਸੋਹਣੇ ਆ। ਆ ਪਹਿਲਾਂ 350 ਵੇਚਿਆ ਪ੍ਰਦੀਪ ਜੀ ਆਹ ਡਿਜ਼ਾਈਨ, ਹੁਣ 300 ਕਰਤਾ।
ਚੱਕ ਦੋ ਭਾਜੀ।
ਲਓ, ਡਿਜ਼ਾਈਨ ਦੇਖੋ ਕਿੱਡੇ ਸੋਹਣੇ ਸੋਹਣੇ ਡਿਜ਼ਾਈਨ ਆਏ ਆ ਜੀ।
ਭਾਜੀ, ਬਾਜ਼ਾਰ 'ਚ 600, 700 ਦੇ ਮਿਲ ਰਹੇ ਆ ਇਹ।
ਰਜਤ ਭਾਜੀ, ਗੋਠੀ ਵਾਲੀ ਦੁਕਾਨ ਤੇ ਹਮੇਸ਼ਾ ਚੀਜ਼ ਡਿਸਕਾਊਂਟ ਤੇ ਮਿਲਦੀ ਹੈ। ਜਿਹਦੇ ਆਪਾਂ ਆਲ ਓਵਰ ਦੀ ਗੱਲ ਕਰੀਏ, ਆਲ ਓਵਰ 300 ਦਾ, ਜਿਹੜਾ ਮੈਚਿੰਗ ਹੈ ਉਹ 350 ਦਾ। ਕਿਉਂ ਗੋਰੀ ਭਾਜੀ?
ਬਿਲਕੁਲ ਜੀ ਬਿਲਕੁਲ, ਆਲ ਓਵਰ 300 ਤੇ ਮੈਚਿੰਗ 350।
ਇਹ ਕੀ ਭਾਜੀ, ਦੋਨੇ ਇੱਕ ਨਾਲ ਦੇ ਮਿਲ ਗਏ?
ਇੱਕ ਮੈਚਿੰਗ ਹੈ ਭਾਜੀ।
ਅੱਛਾ, ਇੱਕ ਆਲ ਓਵਰ ਹੈ ਜੀ।
ਇੱਕ ਆਲ ਓਵਰ ਹੈ। ਹਾਂਜੀ।
ਰੇਟ ਇੱਕੋ ਹੀ ਭਾਜੀ?
ਨਹੀਂ, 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 ਮੈਚਿੰਗ 350, ਆਲ ਓਵਰ 300।
ਆਹ ਦਿਲ ਵਾਲਾ ਪ੍ਰਿੰਟ ਭਾਜੀ?
ਹਾਂਜੀ, ਇਹ ਵੀ ਮੈਚਿੰਗ ਹੈ 350, ਆਲ ਓਵਰ 300।
ਲੋ ਜੀ, ਪ੍ਰਿੰਟ ਬਹੁਤ ਸੋਹਣੇ ਸੋਹਣੇ ਆਪਣੇ ਕੋਲ ਆ ਚੁੱਕੇ ਨੇ। ਗਰਮੀਆਂ ਦਾ ਤੋਹਫਾ ਆ ਚੁੱਕਿਆ ਹੈ। ਆਲ ਓਵਰ ਸੂਟ ਹੈਗਾ ਭਾਜੀ 300 ਰੁਪਏ ਦਾ। ਜੇ ਆਪਾਂ ਮੈਚਿੰਗ ਦੀ ਗੱਲ ਕਰੀਏ, ਮੈਚਿੰਗ ਹੈ 350 ਰੁਪਏ ਦਾ। ਸਟਾਕ ਦੀ ਕੋਈ ਕਮੀ ਨਹੀਂ, ਪ੍ਰਿੰਟਾਂ ਦੀ ਕੋਈ ਕਮੀ ਨਹੀਂ। ਪ੍ਰਿੰਟ ਦੇਖੋ, ਤੁਹਾਡਾ ਮਨ ਖੁਸ਼ ਹੋ ਜਾਊਗਾ। ਆਹ ਸਾਰੇ ਪ੍ਰਿੰਟ ਇਸ ਰੇਟ ਦੇ ਭਾਜੀ, ਆਹ ਸਾਰੇ ਪ੍ਰਿੰਟ ਭਾਜੀ ਇਸ ਰੇਟ ਹੈ। ਆਰਾਮਦਾਰ ਕੱਪੜਾ ਹੈ, ਕੰਫਰਟੇਬਲ ਕੱਪੜਾ ਹੈ, ਗਰਮੀਆਂ ਦਾ ਤੋਹਫਾ ਹੈ। ਸਟਾਕ ਚੈੱਕ ਕਰਾ ਦਿਓ ਭਾਜੀ, ਉਹ ਸਾਰਾ ਸਟਾਕ ਹੀ ਇਸ ਨਾਲ ਦਾ ਲੱਗਿਆ ਪਿਆ ਹੈ। ਗੋਰੀ ਭਾਜੀ, ਆਹ ਸਾਰਾ ਸਟਾਕ ਦਿਖਾਓ ਯਾਰ।
ਆ ਜਾਓ ਜੀ, ਸਾਰਾ ਸਟਾਕ ਚੈੱਕ ਕਰਾ ਦਿਓ ਜੀ। ਆ ਸਾਰਾ ਖਾਨਾ ਹੀ ਇਸ ਦਾ ਹੈ, 300 ਤੇ 350। ਆਲ ਓਵਰ 300 ਰੁਪਏ ਹੈ ਵੀਰ ਜੀ, ਮੈਚਿੰਗ ਹੈਗਾ 350। ਕੱਪੜਾ ਕਾਟਨ ਹੈ ਪਿਓਰ, ਡਿਜ਼ਾਈਨਾਂ ਦੀ ਕੋਈ ਕਮੀ ਨਹੀਂ, ਮਾਲ ਦੀ ਕੋਈ ਕਮੀ ਨਹੀਂ। ਦੇਖੋ ਇੰਨੇ ਡਿਜ਼ਾਈਨ ਆਏ ਆ, ਧੁਰ ਤੱਕ ਸਾਰੇ ਇਹੀ ਲੱਗਿਆ ਜੀ ਮਾਲ।
ਵੀਰੇ, ਕੋਟਨ ਦੇ ਸੂਟ ਜਿਹੜੇ ਆਪਣੇ ਕੋਲ ਆਏ ਹੋਏ ਐ, ਇੰਚ ਮਾਲ ਆਪਣੇ ਕੋਲ ਭਰਪੂਰ ਆ ਚੁੱਕਿਆ ਹੈ, ਮਾਲ ਦੀ ਕੋਈ ਕਮੀ ਨਹੀਂ ਹੈ। ਪਿਓਰ ਕੋਟਨ ਦੀ ਗੱਲ ਕਰ ਰਹੇ ਹਾਂ, ਸਰਪਲਸ ਦੀ ਗੱਲ ਕਰ ਰਹੇ ਹਾਂ, ਆਲ ਓਵਰ ਦੀ ਗੱਲ ਕਰ ਰਹੇ ਹਾਂ। ਆਲ ਓਵਰ ਸੂਟ ਆਪਣੇ ਕੋਲ ਆਏ ਹੋਏ ਐ, ਡਿਜ਼ਾਈਨ ਨਵੇਂ ਵੀ ਹੈ, ਡਿਜ਼ਾਈਨ ਪਹਿਲਾਂ ਵਾਲੇ, ਮਿਕਸ ਮਾਲ ਆਪਣੇ ਕੋਲੋਂ, ਪਰ ਜਿਹੜੇ ਹੁਣ ਡਿਜ਼ਾਈਨ ਆਏ ਸਾਰੇ ਨਵੇਂ ਆਏ, ਜਿੰਦਾ ਰੇਟ ਹੈ ਵੀਰੇ 300 ਰੁਪਏ ਦਾ। 300 ਦਾ ਰੇਟ ਹੈ। ਸਟਾਕ ਚੈੱਕ ਕਰ ਸਕਦੇ ਹੋ, ਆਹ ਸਾਰਾ ਸਟਾਕ 300 ਦਾ ਪਿਆ। ਸਟਾਕ ਚੈੱਕ ਕਰ ਸਕਦੇ ਹੋ। ਸ਼ਾਮ ਦਾ ਟਾਈਮ ਹੈ, ਬਲੌਗ ਬਣ ਰਿਹਾ ਗੋਠੀ ਵਰਲਡ ਵਾਈਡ ਦਾ, ਤੇ ਜਿੰਨੇ ਤੋਂ ਸਟਾਕ ਦੇਖ ਰਹੇ ਹੋ ਸਾਰਾ 300 ਰੁਪਏ ਦਾ ਸਟਾਕ ਕਰ ਦਿੱਤਾ ਵੀਰ ਜੀ। ਆਰਟੀਕਲ ਇੰਨੇ ਪਿਆਰੇ ਪਿਆਰੇ ਆ, ਪ੍ਰਿੰਟ ਇੰਨੇ ਪਿਆਰੇ ਪਿਆਰੇ ਆ ਚੁੱਕੇ ਆ ਆਪਣੇ ਕੋਲੋਂ। ਜਿੰਨੇ ਵੀ ਪ੍ਰਿੰਟ ਹੈ ਸਾਰੇ ਨਿਊ ਪ੍ਰਿੰਟ ਹੈ ਵੀਰੇ, ਜਿੰਨੇ ਵੀ ਪ੍ਰਿੰਟ ਹੈ ਸਾਰੇ ਨਿਊ ਪ੍ਰਿੰਟ ਹੈ। ਇੱਧਰ ਬੈਠੇ ਗੋਰੀ ਭਾਜੀ ਪ੍ਰਿੰਟਾਂ ਦੇ ਕੋਲੋਂ, ਇਹ ਵੀ 300 ਵਾਲੇ ਪ੍ਰਿੰਟਾਂ ਦੇ ਕੋਲੋਂ ਬੈਠੇ ਭਾਜੀ।
ਹਾਂਜੀ, ਇਹ ਆਏ ਆ ਪਿਓਰ ਕਾਟਨ ਦੇ 300 ਤੇ 350। ਜਿਹੜਾ ਆਲ ਓਵਰ ਹੈ ਜੀ ਉਹ 300 ਹੈ, ਜਿਹੜਾ ਮੈਚਿੰਗ ਹੈ ਇਹਦਾ ਉਹ 350 ਹੈ। ਦੋ ਰੇਟ ਆਏ ਆ, ਜਿਹੜਾ ਪਹਿਲਾਂ ਉਹ 350 ਜੀ, ਉਹ 300 ਕੀਤਾ ਹੁਣ। ਰੇਟ 50 ਰੁਪਏ ਘਟਾਇਆ ਹੈਗਾ ਮੈਚਿੰਗ ਦਾ, ਪਰ ਉਹੀ ਰੇਟ ਹੈ 350।
ਭਾਜੀ, ਬਾਜ਼ਾਰ 'ਚ ਤਾਂ 600-600 ਦੇ ਵਿਕ ਰਹੇ ਇਹ।
ਭਾਜੀ, ਆਪਣੇ ਗੋਠੀ ਵਾਲਿਆਂ ਦੇ ਤੁਹਾਨੂੰ ਪਤਾ ਹੈ ਜੀ, ਆਫਰ ਚੱਲ ਰਹੀ ਹੈ।
ਆ ਹੋਰ ਘਟਾ ਤੇ ਤੁਸੀਂ?
ਹੋਰ ਘਟਾ ਤੇ, ਰੱਖੜੀ ਦੀ ਸਪੈਸ਼ਲ ਆਫਰ ਚੱਲ ਰਹੀ ਹੈ।
ਅੱਛਾ।
ਪਹਿਲਾ ਧਮਾਕਾ, ਲਓ ਜੀ, ਰੱਖੜੀ ਦਾ ਮਹਾ ਧਮਾਕਾ ਰੱਖੜੀ ਦਾ।
ਹਾਂਜੀ।
ਲਓ ਜੀ, ਸਤਿ ਸ਼੍ਰੀ ਅਕਾਲ। ਜਿਵੇਂ ਕਿ ਤੁਹਾਨੂੰ ਆਰਟੀਕਲ ਦਿਖਾ ਰਿਹਾ, ਸਾਰੇ ਕੋਟਨ ਦੀ ਵੈਰਾਈਟੀ ਵਾਕਈ ਬਹੁਤ ਸੋਹਣੀ ਹੈ, ਡਿਸਕਾਊਂਟ ਬਹੁਤ ਜ਼ਿਆਦਾ ਕਰ ਰੱਖਿਆ। ਆ ਰੈਕਾਂ ਦੇ ਰੈਕ ਆਪਣੇ ਕੋਲ ਭਰੇ ਹੋਏ ਆ ਵੀਰੇ, ਜਿਹੜੇ ਕਿ ਆਪਾਂ ਰੇਟ ਕਰਤਾ 300 ਰੁਪਏ ਦਾ ਸੂਟ ਹੈ ਵੀਰੇ। ਆਲ ਓਵਰ ਸੂਟ ਹੈ, ਮਲਟੀ ਪ੍ਰਿੰਟਿੰਗ ਸੂਟ ਹੈ, ਫਲਾਰਲ ਪ੍ਰਿੰਟ ਸੂਟ ਹੈ ਤੇ ਫਲੋਰਲ ਜਿਓਮੈਟ੍ਰੀਕਲ, ਹਰ ਇੱਕ ਤਰ੍ਹਾਂ ਦੀ ਡਿਜ਼ਾਈਨਿੰਗ ਮਿਲੂਗੀ। ਆਹ ਦੇਖੋ ਚੈੱਕ, ਆਹ ਦੇਖੋ ਮਲਟੀ ਪ੍ਰਿੰਟ ਆ ਗਿਆ।
ਭਾਜੀ, ਕਹਿਣ ਦਾ ਮਤਲਬ ਜਿਹੜਾ ਆਲ ਓਵਰ ਉਹ ਤੁਸੀਂ 300 ਦਾ ਦੇ ਰਹੇ ਹੋ।
ਆਲ ਓਵਰ ਸੂਟ ਵੀਰ ਜੀ 300 ਰੁਪਏ ਦਾ, ਜੇ ਇਹਦੇ ਵਿੱਚ ਉਹ 350 ਰੁਪਏ ਦਾ ਸੂਟ ਹੈ ਵੀਰੇ।
ਇਹ 'ਚ ਮੈਚਿੰਗ ਨਿਕਲ ਗਈ, ਉਹ ਠੀਕ ਹੈ ਵੀਰ ਜੀ।
ਪ੍ਰਿੰਟ ਕੱਲਾ ਕੱਲਾ ਛਾਂਟ ਕੇ ਲਾਇਆ ਹੋਇਆ ਵੀਰੇ, ਕੱਲਾ ਕੱਲਾ ਪ੍ਰਿੰਟ ਸਿਰੇ ਦਾ ਲੈ ਕੇ ਆਇਆ ਹੋਇਆ। ਡਿਜ਼ਾਈਨਰ ਸੂਟ ਆ ਚੁੱਕਿਆ ਹੈ, ਕੱਪੜਾ ਪਿਓਰ ਕਾਟਨ ਦਾ, ਸਰਪਲਸ ਦੀ ਕੁਆਲਿਟੀ ਹੈ, ਬ੍ਰਾਂਡਡ ਚੀਜ਼ ਹੈ। ਇਹ ਸਾਰੇ ਆਰਟੀਕਲ ਤੁਹਾਨੂੰ ਮਿਲਣੇ ਗੋਠੀ ਵਰਲਡ ਵਾਈਡ ਧੋਬੀ ਬਠਿੰਡਾ ਦੇ। ਜਿਵੇਂ ਕਿ ਆਰਟੀਕਲ ਨਵੀਆਂ ਚੀਜ਼ਾਂ। ਇਹ ਤੋਂ ਇਲਾਵਾ ਆਪਣੇ ਕੋਲ ਆਰਟੀਕਲ ਹੋਰ ਵੀ ਬਹੁਤ ਪਏ ਨੇ ਨਵੀਆਂ ਚੀਜ਼ਾਂ ਦੇ ਨਾਲ। ਤੇ ਇੱਕ ਆਪਣੇ ਕੋਲ ਹੈ ਝਾਂਜਰ ਪਲਾਜ਼ੋ।
ਝਾਂਜਰ ਪਲਾਜ਼ੋ?
ਝਾਂਜਰ ਪਲਾਜ਼ੋ।
ਉਹ ਕੀ ਹੁੰਦਾ ਭਾਜੀ?
ਤੁਹਾਨੂੰ ਦਿਖਾਣੇ ਵੀਰ ਜੀ, ਆਜੋ। ਪ੍ਰਦੀਪ ਜੀ ਦੇਖੋ ਤੁਹਾਡੇ ਡਿਸਪਲੇ ਕਰ ਰਹੇ ਨੇ। ਦਿਖਾਓ ਭਾਜੀ ਕੀ ਚੀਜ਼ ਹੈ।
ਇਹ ਜਿੰਨੇ ਮੇਰੇ ਤੋਂ ਸੈਂਪਲ ਆਏ ਨਾ ਵੀਰੇ, ਜਿੰਨਾ ਮਾਲ ਮੇਰੇ ਤੋਂ ਨਵਾਂ ਆਇਆ, ਸਭ ਝਾਂਜਰ ਪਲਾਜ਼ੋ ਹੈ। ਅਗਲਾ ਕਹਿੰਦਾ ਝਾਂਜਰ ਕੀ ਹੈ? ਝਾਂਜਰ ਭਾਜੀ ਆਹ ਚੀਜ਼ ਹੈ।
ਉਹ ਭਾਜੀ ਗਾਣਾ ਕਹਿੰਦੇ ਨਾ, ਤੇਰੀ ਝਾਂਜਰ ਦਾ ਛਣਕਾਰਾ ਨੀ।
ਹਾਂਜੀ, ਹਾਂਜੀ, ਹਾਂਜੀ।
ਤੇ ਇਹ ਪੀਸ ਮਤਲਬ ਉਸੇ ਤਰ੍ਹਾਂ ਦੀ ਆਪਣੇ?
ਉਸੇ ਤਰ੍ਹਾਂ ਦੇ ਆ ਭਾਜੀ, ਆਹ ਦੇਖੋ, ਆਹ ਝਾਂਜਰ ਵਾਲੇ ਪਲਾਜ਼ੋ ਵੀਰ ਜੀ।
ਅੱਛਾ, ਇਹਨੂੰ ਝਾਂਜਰ ਕਹਿੰਦੇ ਹੋ?
ਇਹਨੂੰ ਝਾਂਜਰ ਕਹਿੰਦੇ ਆ, ਝਾਂਜਰ ਦੀ ਲੁੱਕ ਬਣਦੀ ਹੈ। ਆਰਟੀਕਲ ਬਹੁਤ ਪਿਆਰਾ ਹੈ, ਪ੍ਰਿੰਟ ਬਹੁਤ ਸੋਹਣੇ ਸੋਹਣੇ ਆਪਣੇ ਕੋਲ ਆਏ ਨੇ। ਇਹ ਤੇ ਮੈਂ ਆਹ ਸ਼ਰਟ ਦਾ ਕੱਪੜਾ ਆ ਗਿਆ ਜੀ, ਆਹ ਝਾਂਜਰ ਪਲਾਜ਼ੋ ਦਾ ਕੱਪੜਾ ਆ ਗਿਆ। ਇਹਦੇ ਵਿੱਚ ਆਪਣੇ ਕੋਲ ਮਾਲ ਬਹੁਤ ਹੈ, ਜਿੰਨਾ ਮਰਜ਼ੀ ਮਾਲ ਲੈ ਲਓ। ਆਹ ਦੇਖੋ ਝਾਂਜਰ ਪਲਾਜ਼ੋ, ਝਾਂਜਰਾਂ ਵਾਲੀ ਝਾਂਜਰ ਪਲਾਜ਼ੋ ਭਾਜੀ 50 ਆਫ ਤੇ ਭਾਜੀ, 1000 ਵਾਲਾ 500 ਰੁਪਏ ਮਿਲੂਗਾ ਗੋਠੀ ਵਾਲੇ ਬਠਿੰਡੇ ਵਾਲੇ, ਬਠਿੰਡੇ ਵਾਲਾ ਵੀ ਮਿਲੂਗਾ। ਡਿਜ਼ਾਈਨ ਬਹੁਤ ਸੋਹਣੇ।
ਕਿੱਥੇ ਪਿਆ ਭਾਜੀ? ਡਿਜ਼ਾਈਨ ਵੀ ਦੱਸ ਦਿਓ ਇਹਦੇ।
ਬਾਹਰ ਦੇਖੋ, ਡਿਜ਼ਾਈਨ ਦੇਖੋ ਭਾਜੀ, ਪਹਿਲਾਂ ਡਿਜ਼ਾਈਨ ਦੇਖੋ, ਆਹ ਲਓ, ਝਾਂਜਰ ਪਲਾਜ਼ੋ। ਆਹ ਦੇਖੋ ਝਾਂਜਰ ਪਲਾਜ਼ੋ, ਮੈਚਿੰਗ ਸੂਟ ਹੈ ਵੀਰ ਜੀ, ਏ ਕਲਾਸ ਕੱਪੜਾ ਹੈ, ਗਰਮੀਆਂ ਦਾ ਰੇਟ ਹੈ 500 ਦਾ। ਇੱਧਰ ਗੋਰੀ ਭਾਜੀ ਵੀ ਝਾਂਜਰ ਪਲਾਜ਼ੋ ਲੈ ਕੇ ਆਏ ਭਾਜੀ।
ਭਾਜੀ, ਵਾਕਈ ਝਾਂਜਰ ਹੈ ਜੀ ਇਹ।
ਝਾਂਜਰ।
ਭਾਜੀ, ਡਿਜ਼ਾਈਨ ਕਿੱਥੇ ਪਏ ਇਹਦੇ?
ਇਹ ਆ ਸਾਰਾ ਸਟਾਕ ਪਿਆ ਨਾ ਵੀਰੇ, ਆ ਜਿੰਨਾ ਸਟਾਕ ਪਿਆ, ਸ਼ਾਮ ਦਾ ਟਾਈਮ ਹੈ, ਬਲੌਗ ਬਣ ਰਿਹਾ, ਜਾਣ ਦਾ ਟਾਈਮ ਹੋਇਆ ਹੈ। ਜਿੰਨਾ ਕੁ ਟਾਈਮ ਮਿਲਿਆ ਅਸੀਂ ਬਲੌਗ ਬਣਾ ਰਹੇ ਹਾਂ, ਤੁਹਾਨੂੰ ਦਿਖਾ ਰਿਹਾ ਝਾਂਜਰ ਪਲਾਜੋ ਵਾਲੇ ਡਿਜ਼ਾਈਨ। ਆ ਜਿੰਨੇ ਝਾਂਜਰ ਪਲਾਜੋ ਵਾਲੇ ਡਿਜ਼ਾਈਨ ਨੇ ਜੀ, ਜਿੰਦਾ ਰੇਟ ਹੈ 500 ਰੁਪਏ, ਬਹੁਤ ਹੀ ਘੱਟ ਰੇਟ ਕਰ ਦਿੱਤਾ ਹੈ, ਏ ਕਲਾਸ ਪੀਸ ਕਰ ਦਿੱਤਾ ਹੈ, 50%।
ਪ੍ਰਦੀਪ ਜੀ, ਵਿੱਚ ਰੋਕੂੰਗਾ, ਇਸ ਤੋਂ ਇਲਾਵਾ ਹੋਰ ਕੀ ਹੈਗਾ ਤੁਹਾਡੇ ਕੋਲ?
ਇਸ ਤੋਂ ਇਲਾਵਾ ਭਾਜੀ ਆਪਣੇ ਕੋਲ ਬ੍ਰਾਂਡਡ ਕੁਆਲਿਟੀ ਹੈ ਏਕੇ ਟੈਕਸ ਦੀ, ਜਿੰਦਾ ਰੇਟ ਹੈ 450। ਭਾਈ ਦਿਖਾਸ਼ਾ
ਆਜੋ ਭਾਜੀ ਆਜੋ, 450 ਵਾਲੀ ਕੁਆਲਿਟੀ ਆਹ ਲੋ ਜੀ, ਆਪਣੇ ਕੋਲ ਡਿਸਪਲੇ ਕੀਤੀ। ਦੇਖੀ ਮੇਰਾ ਵੀਰ, ਆਹ ਦੇਖੋ ਜੀ, ਕਿੱਡੇ ਪਿਆਰੇ ਸੂਟ ਆ ਚੁੱਕੇ ਆਪਣੇ ਕੋਲੇ, ਜੈਪੁਰੀ ਪ੍ਰਿੰਟ। ਦੇਖੋ ਪ੍ਰਿੰਟਿੰਗ ਤੁਸੀਂ ਦੇਖੀ ਵੀ ਹੋਣੀ, ਸਟਾਈਲ ਬਹੁਤ ਸੋਹਣਾ। ਪਹਿਲਾਂ ਆਪਾਂ ਵੀਡੀਓ ਪਾਈ ਸੀ, ਉਹਦੇ ਵਿੱਚ ਡਿਜ਼ਾਈਨ ਹੋਰ ਨਵੇਂ ਆ ਚੁੱਕੇ ਆਪਣੇ ਕੋਲੇ। 450 ਦਾ ਸੂਟ ਹੈ, ਏਕੇ ਟੈਕਸ ਬ੍ਰਾਂਡ ਦਾ ਜੀ।
ਭਾਜੀ, ਡਿਜ਼ਾਈਨ।
ਆਹ ਰੈਕ ਵੀਰੇ, ਤੁਹਾਡੇ ਸਾਹਮਣੇ ਰੈਕ ਭਰਿਆ ਪਿਆ ਭਾਜੀ, ਹਜੇ ਨੀਚੇ ਮੁੰਡੇ ਮਾਲ ਲਾ ਰਹੇ ਆ, ਛਾਂਟੀ ਜਾਂਦੇ ਆ। ਨਵਾਂ ਸੂਟ, ਨਵੇਂ ਰੇਟ ਤੇ ਡਿਸਕਾਊਂਟ ਕੀਤਾ ਹੋਇਆ ਜੀ।
ਇਹ।
ਬਹੁਤ ਜ਼ਿਆਦਾ ਰੇਟ ਲੱਗੇ ਹੋਏ ਆ ਘੱਟ ਰੇਟਾਂ ਦੇ ਵਿੱਚ। ਤੇ ਆਪਾਂ ਇੱਕ ਗੱਲ ਦੱਸੀ ਹੋਰ ਜੀ।
ਹਾਂਜੀ।
ਆਪਣੇ ਕੋਲ ਇੱਕ ਬ੍ਰਾਂਡ ਓਡੀ ਦਾ ਆਉਂਦਾ ਜੀ।
ਓਡੀ ਦਾ?
ਓਡੀ ਬ੍ਰਾਂਡ ਦਾ 750 ਤੋਂ ਲੈ ਕੇ 1000 ਦੀ ਸੂਟ ਵਿਕ ਰਿਹਾ, ਆਪਾਂ ਦੇ ਰਹੇ ਹਾਂ 500 ਰੁਪਏ ਦਾ। ਆਹ ਸਾਰਾ ਰੈਕ ਫੁੱਲ ਫੁੱਲ।
500 ਦਾ ਦੇ ਰਹੇ ਹੋ ਤੁਸੀਂ?
500 ਰੁਪਏ ਦਾ ਦੇ ਦੇਣਾ ਵੀਰੇ। ਆਹ ਦੇਖੋ, ਪਿਓਰ ਕੋਟਨ ਹੈ, ਇੱਕ ਧਾਗਾ ਮਿਕਸ ਹੈ, ਜ਼ਿੰਮੇਵਾਰੀ ਹੋਊਗੀ ਵੀਰੇ। ਪਿਓਰ ਕੋਟਨ ਦਾ ਬ੍ਰਾਂਡਡ ਸੂਟ ਆਊਗਾ ਜੀ, ਰੇਟ 500 ਰੁਪਏ। ਇਹ ਤੁਹਾਨੂੰ ਸਾਰੇ ਆਰਟੀਕਲ ਇੱਕੋ ਹੀ ਛੱਤ ਥੱਲੇ ਮਿਲਣੇ ਆ, Gothi World Wide, ਧੋਬੀ ਬਾਜ਼ਾਰ, ਬਠਿੰਡਾ। ਦੇਖੋ ਜੀ ਨਵੀਆਂ ਚੀਜ਼ਾਂ।
ਭਾਜੀ ਅੱਗੇ ਆਇਓ, ਤੁਹਾਨੂੰ ਦਿਖਾਈਏ, ਭਾਜੀ ਬੈਠੇ ਅੱਗੇ। ਹਾਂਜੀ ਭਾਜੀ, ਕੀ ਲੈ ਕੇ ਬੈਠੇ ਹੋ?
ਸਤਿ ਸ਼੍ਰੀ ਅਕਾਲ ਆਲ ਓਵਰ ਲੈ ਕੇ ਆਈ 300 ਰੁਪਏ, 350 ਰੇਟ ਸੀ, ਸਾਰੇ 300 ਰੁਪਏ ਕਰਤੇ ਜੀ।
ਸਤਿ ਸ਼੍ਰੀ ਅਕਾਲ। ਕੀ ਲੈ ਕੇ ਬੈਠੇ ਭਾਜੀ? ਨਹੀਂ, ਤੁਹਾਡਾ ਮਾਲ, ਸਾਰਾ ਮਾਲ ਤੁਸੀਂ ਲਾਉਂਦੇ ਹੋ, ਇਹ ਸਾਰੇ ਡਿਜ਼ਾਈਨ ਨਵੇਂ ਆਏ ਆਪਣੇ ਕੋਲੋਂ?
ਸਾਰੇ A to Z ਨਵੇਂ।
ਸਾਰਾ ਵੈਰਾਈਟੀ ਨਵੀਂ ਹੈ।
ਸਾਰੇ 10% ਪੁਰਾਣੇ, 90% ਨਵੇਂ।
90% ਨਵੇਂ ਹੈ, 10 ਪੁਰਾਣੇ ਜਿਹੜੇ ਆਪਣੇ ਰੈਗੂਲਰ ਚੱਲ ਰਹੇ ਡਿਜ਼ਾਈਨ, ਹਿੱਟ ਡਿਜ਼ਾਈਨ ਚੱਲ ਰਹੇ ਹੈ, ਪਿਓਰ ਡਿਜ਼ਾਈਨ ਹੈ। ਇਹ ਕਿੰਨੀ ਕੁ ਰੇਂਜ ਭਾਜੀ?
ਇਹ ਸਾਰੇ 300 ਰੁਪਏ ਕਰਤੇ ਜੀ, 300 ਰੁਪਏ।
ਹਲੋ, 300 ਰੁਪਏ ਚੈੱਕ ਕਰ ਸਕਦੇ ਹੋ, ਭਾਜੀ ਦਿਖਾ ਰਿਹਾ ਹੈ, ਸਾਰੇ ਨਵੇਂ ਡਿਜ਼ਾਈਨ ਦਿਖਾ ਰਿਹਾ ਹੈ, ਏ ਕਲਾਸ ਚੀਜ਼ ਆ ਰਿਹਾ ਹੈ। ਭਾਜੀ ਅੱਗੇ ਬੈਠੇ, ਭਾਜੀ ਬੈਠੇ ਹੈ ਜੀ।
ਹਾਂਜੀ।
ਆਜੋ ਵੀਰ ਜੀ ਆਜੋ, ਬਹੁਤ ਸੋਹਣੇ ਆਰਟੀਕਲ ਹੈ, ਜਿਵੇਂ ਕਿ ਤੁਹਾਨੂੰ ਹਰ ਚੀਜ਼ ਦੇ ਵਿੱਚ ਆਪਾਂ ਦਿਖਾ ਰਹੇ ਹਾਂ ਵੀਰੇ। ਡਿਸਕਾਊਂਟ ਬਹੁਤ ਜ਼ਿਆਦਾ ਲੱਗਿਆ ਹੋਇਆ ਹੈ, ਰੇਟ ਬਹੁਤ ਜ਼ਿਆਦਾ ਘੱਟ ਨੇ। ਆਹ ਪੀਸ ਦੇਖ ਲਓ, ਧਾਂਗਾਂ ਦੀਆਂ ਧਾਂਗਾਂ ਪਈਆਂ ਆਪਣੇ ਕੋਲੇ। ਰੇਟ 300 ਰੁਪਏ ਰੇਟ ਹੈ ਵੀਰੇ, ਆਲ ਓਵਰ ਸੂਟ ਰੇਟ 300 ਰੁਪਏ ਹੈ।
ਰਜਤ ਭਾਜੀ ਇੱਧਰ ਮਾਨਸ਼ੂ ਭਾਜੀ ਬੈਠੇ ਆ, ਇਹਨਾਂ ਤੋਂ
ਤੇ ਜਿਹੜਾ ਮੈਚਿੰਗ ਹੋਊਗਾ ਵੀਰੇ, ਉਹ ਹੋਊਗਾ।
ਇੱਕ ਮਿੰਟ, ਉਹੀ ਮੈਂ ਇਹਨਾਂ ਤੋਂ ਵੀ ਪੁੱਛ ਲਾਂ ਮਾੜਾ ਜਿਹਾ।
ਜਾਣਕਾਰੀ ਲੈ ਲਓ।
ਜਰੂਰ ਜੀ ਜਰੂਰ, ਪੁੱਛੋ ਵੀਰੇ।
ਹਾਂਜੀ ਵੀਰੇ, ਜਿਹੜਾ ਮਾਲ ਜਿਹਾ ਪਿਆ ਇਹ ਕੋਟਨ ਹੈ ਭਾਜੀ?
ਪਿਓਰ ਕਾਟਨ ਦੇ ਲੱਗੇ ਡਿਸਕਾਊਂਟ 'ਚ 350 ਮੈਚਿੰਗ ਸੂਟ ਆ ਲਓ।
ਸਹੀ ਗੱਲ ਕਹਿ ਰਹੇ ਨੇ ਇਹ? ਆ ਵੀਰੇ ਨੂੰ ਵੀ ਪੁੱਛ ਲਈਏ, ਵੀਰੇ ਕੋਟਨ ਦਾ ਸੂਟ ਹੀ ਹੈ ਇਹ?
ਹਾਂਜੀ ਹਾਂਜੀ, ਪਿਓਰ ਕਾਟਨ ਦਾ ਮਾਲ ਲੱਗਿਆ ਹੋਇਆ ਜੀ, 300 ਰੁਪਏ।
ਦੇਖੋ ਸਾਰੀ ਪਿਓਰ ਕਾਟਨ।
ਇੱਕ ਆ ਭਾਜੀ ਨੂੰ ਵੀ ਪੁੱਛ ਲਈਏ। ਹਾਂਜੀ ਭਾਜੀ, ਆ ਕੋਟਨ ਦਾ ਮਾਲ ਹੈ, 300 ਰੁਪਏ 350 ਦੇ ਰਹੇ, ਸੱਚ ਕਹੋਗੇ?
ਹਾਂਜੀ ਹਾਂਜੀ, ਸਾਡੇ ਕੋਈ ਝੂਠ ਨਹੀਂ ਬੋਲਦਾ ਜੀ, ਸੱਚ ਕਵਾਂਗੇ ਸੱਚ। ਹਾਂਜੀ।
ਲਓ ਜੀ ਪ੍ਰਦੀਪ ਜੀ।
ਇਹ ਗੱਲ ਬਿਲਕੁਲ ਸਹੀ ਹੈ ਜੀ, ਸਾਡੇ ਕੋਲੋਂ ਹਰਦਮ ਨਵੇਂ ਡਿਜ਼ਾਈਨ ਆਉਂਦੇ ਆ, ਸਾਡੇ ਕੋਲੋਂ ਹਰਦਮ ਨਵੇਂ ਡਿਜ਼ਾਈਨ।
ਜੀ ਆ ਕਿਹੜੇ ਡਾਰਕ ਰੰਗਾਂ ਦੇ ਸੂਟ ਚੱਕ ਲਏ ਭਾਜੀ ਹੁਣ?
ਹਾਂਜੀ ਭਾਜੀ, ਇਹ ਭਾਜੀ ਰਿਓਨ ਪ੍ਰਿੰਟ ਵਾਲੇ, ਇਹਨਾਂ ਦੇ ਪ੍ਰਿੰਟ ਨਹੀਂ ਹੈ ਜੀ, ਇੱਕ ਪ੍ਰਿੰਟ ਹੈ ਦਿਖਾਇਆ ਸੀ, ਇਹ ਪਲੇਨ ਆਇਆ, ਖਾਦੀ ਬੜੀ ਹੈ ਵਿੱਚ ਭਾਜੀ।
ਅੱਛਾ ਭਾਜੀ, ਇੰਨੇ ਸੋਹਣੇ ਸੋਹਣੇ ਕਲਰ ਆਏ ਆ।
ਹਾਂਜੀ, ਮੈਂ ਕਹਿੰਦਾ ਕਲਰ ਦੇ ਕਿੰਨੇ ਪਿਆਰੇ ਪਿਆਰੇ ਰਿਓਨ ਵਾਲੇ ਡਿਜ਼ਾਈਨ ਭਾਜੀ ਆਪਣੇ ਕੋਲ ਆ ਚੁੱਕੇ ਨੇ।
ਤੁਸੀਂ ਯਕੀਨ ਮੰਨਿਓ, ਇੰਨਾ ਸੋਹਣਾ ਕੱਪੜਾ ਹੈ, ਇੰਨਾ ਆਰਾਮਦਾਰ ਕੱਪੜਾ ਹੈ, ਇੰਨਾ ਕੰਫਰਟੇਬਲ ਕੱਪੜਾ ਹੈ, ਗਰਮੀਆਂ ਤੋਹਫਾ ਹੈ ਭਾਜੀ।
ਭਾਜੀ, ਕਸਟਮਰ ਦੇਖ ਰਿਹਾ ਦੂਰੋਂ ਦੂਰੋਂ ਦੀ।
ਹਾਂਜੀ ਭਾਜੀ।
ਕੀ ਫਾਇਦਾ ਕਰ ਰਹੇ ਹੋ? ਕੀ ਰੇਟ ਦੇ ਰਹੇ ਹੋ?
450 ਸੂਟ ਦੇ ਰਹੇ ਭਾਜੀ।
ਇਹ?
ਹਾਂਜੀ ਭਾਜੀ, ਆਲ ਓਵਰ ਹੈ।
ਉਹ ਫਿਰ ਕੀ ਫਾਇਦਾ ਭਾਜੀ?
3.5 ਮੀਟਰ ਕੱਪੜਾ ਭਾਜੀ, 4.5।
ਇਹ?
ਹਾਂਜੀ, ਕਢਾਈ ਕਰਾਓ, ਪੇਂਟਿੰਗ ਕਰਾਓ, ਲੈਸ ਲਵਾਓ, ਗੋਟਾ ਪੱਟੀ ਲਵਾਓ, ਜੋ ਮਰਜ਼ੀ ਕਰਾ ਲਓ ਭਾਜੀ।
450 ਦਾ?
450 ਦਾ।
ਕਿਆ ਬਾਤ! ਦੇਖ ਲਓ, ਚੈੱਕ ਕਰ ਲਓ, ਰੇਟ ਤੇ ਨਹੀਂ ਗਲਤ ਦੱਸ ਰਹੇ।
ਨਹੀਂ ਭਾਜੀ, ਰੇਟ ਮੈਂ ਬਿਲਕੁਲ ਸਹੀ ਦੱਸ ਰਿਹਾ, ਪਰ 450 ਦੋ ਭਾਜੀ।
ਉਹੀ ਤਾਂ ਮੈਂ ਸੋਚੀ ਜਾਂਦਾ, ਮੈਂ ਕਿਹਾ ਇਹ 500 600 ਦੇ ਤਾਂ ਬਾਜ਼ਾਰੋਂ ਮਿਲੀ ਜਾਂਦੇ ਆ ਭਾਜੀ।
450 ਦੋ ਰਜਤ ਭਾਜੀ, 450 ਦੋ, 225 ਰੁਪਏ ਦਾ ਇੱਕ ਬਹਿ ਗਿਆ। 225 ਰੁਪਏ ਦਾ ਹਾਂ ਦੋ ਭਾਜੀ, 225 ਦਾ ਬਹਿ ਗਿਆ ਭਾਜੀ ਇੱਕ।
450 ਦੇ ਦੋ? ਉਹ ਭਾਜੀ, ਮੈਨੂੰ ਲੱਗਦਾ ਤੁਸੀਂ ਗਲਤ ਤਾਂ ਨਹੀਂ ਦੱਸ ਰਹੇ।
ਉਹ ਨਹੀਂ ਨਹੀਂ ਯਾਰ, ਵਿੱਚ ਆ ਕੇ ਇੱਧਰ ਪ੍ਰਿੰਟ ਪਿਆ, ਇਹ ਵੀ 225 ਦਾ ਲਾ ਰੱਖਿਆ ਸੀ।
ਆਹਾ।
ਇਹ ਆ ਦੇਖ, ਤੂੰ ਕਹੇਗਾ ਤੂੰ ਝੂਠ ਬੋਲਦਾ ਮੈਂ ਯਾਰ, ਆ ਚੈੱਕ ਕਰ, ਆ 225 ਰੁਪਏ ਸੂਟ ਹੈ, ਆ ਚੈੱਕ ਕਰ 225 ਰੁਪਏ ਦਾ।
ਮੈਨੂੰ ਯਕੀਨ ਜਿਹਾ ਨਹੀਂ ਹੋ ਰਿਹਾ ਤੁਹਾਡੇ ਤੇ ਭਾਜੀ।
ਮੈਂ ਕਹਿੰਦਾ ਵੀਰੇ 225 ਰੁਪਏ ਸੂਟ ਦਊਂਗਾ, ਕਹਿ ਕੇ ਦਊਂਗਾ, ਠੋਕ ਕੇ ਦਊਂ।
ਕਸਟਮਰ ਕਿਤੇ ਵੀਡੀਓ 'ਚ ਸਕਰੀਨਸ਼ਾਟ ਲੈ ਕੇ ਆਵੇ, ਮੁੜ ਕੇ ਤੁਸੀਂ ਕਹੋ ਗਲਤ ਦੱਸਿਆ ਗਿਆ
ਮਿਲੇਗਾ, ਮਿਲੇਗਾ। ਉਹ ਨਹੀਂ ਨਹੀਂ
ਦੌੜੇਗਾ, ਦੌੜੇਗਾ,
ਰੇਟ ਹੈ।
ਮਿਲੇਗਾ, ਮਿਲੇਗਾ ਭਾਈ, ਦੌੜੇਗਾ ਭਾਈ,
ਦੌੜੇਗਾ, ਦੌੜੇਗਾ,
ਹੈ
ਦੌੜੇਗਾ। ਐਡੇ ਸੋਹਣੇ ਸੋਹਣੇ ਪ੍ਰਿੰਟ,
ਮਿਲੇਗਾ, ਦੌੜੇਗਾ।
ਮਿਲੂਗਾ
450 ਦੋ ਭਾਜੀ।
450 ਦੇ ਦੋ।
450 ਦੋ।
ਹਾਂਜੀ ਭਾਜੀ, ਚਾਹੇ ਲੈ ਉਹ ਪ੍ਰਿੰਟ, ਚਾਹੇ ਲੈ ਉਹ ਪਲੇਨ, ਅਸੀਂ ਦਵਾਂਗੇ 450 ਰੁਪਏ ਦੋ ਸੂਟ।
ਸਭ ਤੋਂ ਵੱਡਾ ਧਮਾਕਾ ਕਰਤਾ ਤੁਸੀਂ ਤਾਂ।
ਹਾਂਜੀ ਭਾਜੀ,
ਰੱਖੜੀ ਧਮਾਕਾ 450
ਹੈ
ਹਾਂਜੀ ਭਾਜੀ,
ਦੇ ਦੋ।
ਇੰਨੇ ਸਸਤੇ ਸੂਟ ਲਾ ਦੇ
ਹਾਂਜੀ ਭਾਜੀ।
ਮਿਲੇਗਾ, ਮਿਲੇਗਾ।
ਹੈ।
ਭਾਜੀ ਇੱਕ ਵੀ ਲੈ ਸਕਦੇ ਹੋ 225 ਦਾ, ਇੱਕ ਵੀ ਲੈ ਸਕਦੇ ਹੋ 225 ਦਾ, ਚਾਹੇ ਲੈ ਲਓ ਪਲੇਨ, ਚਾਹੇ ਲੈ ਲਓ ਪ੍ਰਿੰਟ, ਆਪਾਂ ਲਾਤੇ 450 ਦੋ, ਸਿੰਗਲ ਮਿਲੇਗਾ 225 ਦਾ।
ਅੱਛਾ, 225 ਦਾ। ਲੋ ਜੀ,
ਸਟਾਕ ਦੀ ਕੋਈ ਕਮੀ ਨਹੀਂ, ਵੈਰਾਈਟੀ ਬਿਲਕੁਲ ਬਿਲਕੁਲ ਲੈ ਕੇ ਆਓ ਭਾਜੀ, ਆਲੋ ਸਕਰੀਨਸ਼ਾਟ ਲੈ ਕੇ ਆਓ।
ਸਕਰੀਨਸ਼ਾਟ ਲੈ ਕੇ ਆ ਜਾਓ।
ਲਓ 225 ਰੁਪਏ ਸੂਟ ਹੈ ਭਾਜੀ, 225 ਰੁਪਏ ਸੂਟ ਦੇ ਰਹੇ ਵੀਰ ਜੀ। ਪਲੇਨ ਲੈ ਲਿਓ, ਪ੍ਰਿੰਟ ਲੈ ਲਿਓ, 450 ਦੋ ਹੈ, ਸਿੰਗਲ ਮਿਲੇਗਾ 225 ਦਾ ਮਿਲੇਗਾ। ਗੋਠੀ ਵਾਲੇ ਦੇ, ਬਠਿੰਡੇ ਵਾਲੇ, ਗੋਠੀ ਵਾਲੇ, ਬਠਿੰਡੇ ਵਾਲੇ, ਬਠਿੰਡੇ ਵੀਡੀਓ।
ਗੋਠੀ ਵਾਲੇ, ਧੋਬੀ ਯਾਰ, ਬਠਿੰਡੇ ਵਾਲੇ।